ਲਓ ਜੀ ਮਿੱਤਰੋ, ਅੱਜ ਸਾਡੀ ਓਲਾ ਹੋ ਚੁੱਕੀ ਹੈ ਜੀ ਖਰਾਬ। ਇਹਦੇ ਡਿਸਪਲੇ 'ਚ ਪੈ ਗਿਆ ਜੀ ਹਨੇਰਾ। ਬੈਟਰੀ ਕਰ ਰਹੀ ਹੈ ਜੀ ਦੁਖੀ ਤੇ ਅਸੀਂ ਇਹਨੂੰ ਦੂਸਰੀ ਬੈਟਰੀ ਵਾਲੀ ਗੱਡੀ ਦੇ ਵਿੱਚ ਲੋਡ ਕਰਕੇ ਹੀ ਲੈ ਕੇ ਜਾ ਰਹੇ ਹਾਂ ਜੀ ਇਸ ਦੇ ਹਸਪੀਟਲ। ਉੱਥੇ ਜਾ ਕੇ ਅਸੀਂ ਇਹਨੂੰ ਕਰਾਂਗੇ ਜੀ ICU 'ਚ ਭਰਤੀ ਤੇ ਦੂਸਰੀ ਬੈਟਰੀ ਵਾਲੀ ਗੱਡੀ ਦੇ ਵਿੱਚ ਬੈਠ ਕੇ ਅਸੀਂ ਘੁਮਾਈ ਹੈ ਜੀ ਚਾਬੀ। ਤੇ ਥੱਲੇ ਸਾਡੇ ਪੈਰਾਂ ਦੇ ਨੇ ਦੋ ਬਟਨ, ਇੱਕ ਬਟਨ ਨੂੰ ਦਬਾਂਗੇ ਤੇ ਇਹਦਾ ਕੰਨ ਮਰੋੜ ਕੇ ਇਹਨੂੰ ਪਾਵਾਂਗੇ ਜੀ ਉੱਡਵੇਂ ਗੇਅਰ ਦੇ ਵਿੱਚ ਤੇ ਗੱਡੀ ਪੈ ਚੁੱਕੀ ਉੱਡਵੇਂ ਗੇਅਰ ਦੇ ਵਿੱਚ। ਤੇ ਦੇਖੋ ਜੀ ਦੇਖੋ, ਬੈਟਰੀ ਵਾਲੀ ਬੈਟਰੀ ਬੈਟਰੀ ਹੋਈ ਪਈ ਹੈ। ਇੱਕ ਬੈਟਰੀ ਵਾਲੀ ਗੱਡੀ ਦੂਸਰੀ ਬੈਟਰੀ ਨੂੰ ਲੈ ਕੇ ਜਾ ਰਹੀ ਹੈ। ਅੱਜ ਡਰਾਈਵਰਾਂ ਦੀ ਸੀਗੀ ਸੀ ਘਾਟ ਤੇ ਅਸੀਂ ਖੁਦ ਹੀ ਬਣ ਗਏ ਡਰਾਈਵਰ। ਤੇ ਛਮਕ ਛੱਲੋ ਜਾ ਰਹੀ ਹੈ। ਜਾਂਦੀ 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 ਪਤਾ ਲੱਗਾ ਕਿ ਅੱਜ ਤਾਂ ਕੰਪਨੀ 'ਚ ਗਾਰਡ ਵੀ ਨਹੀਂ ਹੈ। ਫਿਰ ਆਪਣੇ ਸਾਥੀ ਹੀ ਉਤਰੇ ਥੱਲੇ ਤੇ ਕੀਤੀ ਹਿੰਮਤ ਤੇ ਲਾਇਆ ਗੇਟ ਨੂੰ ਧੱਕਾ। ਗੇਟ ਨੂੰ ਲਾਇਆ ਧੱਕਾ ਤੇ ਅਸੀਂ ਵਧਾਈ ਗੱਡੀ ਅੱਗੇ। ਲਓ ਜੀ, ਲਓ ਜੀ, ਲਓ ਜੀ। ਬਾਕੀ ਬੈਟਰੀ ਵਾਲੀਆਂ ਗੱਡੀਆਂ ਕਰ ਰਹੀਆਂ ਨੇ ਤੰਗ ਤੇ ਇੰਜਣਾਂ ਵਾਲੀਆਂ ਗੱਡੀਆਂ ਮਾਰ ਰਹੀਆਂ ਆ ਫਰਾਟੇ। ਚਲੋ ਜੀ, ਸਫ਼ਰ ਸ਼ੁਰੂ ਕਰਦੇ ਹਾਂ ਜੀ। ਆ ਜਾਓ ਬਈ।
तो हम जा रहे हैं ओला के सर्विस सेंटर। हमारी ओला चलते चलते बंद हो चुकी है, उसकी डिस्प्ले ऑन ही नहीं हो रही है। तब हम जा रहे हैं ओला सर्विस सेंटर। और आप लोग भी हमेशा भी अगर इलेक्ट्रिक बाइक लेते हो तो बहुत सोच समझ कर लेना। हम बहुत परेशान हो चुके हैं उससे, ओला से।
ये भी इलेक्ट्रिकल है, ये भी।
ये गाड़ी भी इलेक्ट्रिक ही है, ये वाली भी।
ਲਓ ਜੀ, ਤੁਸੀਂ ਗਿਆਨ ਲਿਆ ਜੀ ਹਿੰਦੀ ਭਾਸ਼ਾ ਦੇ ਵਿੱਚ। ਤੇ ਹੁਣ ਦੇਖੋ ਜੀ ਇੰਦੌਰ ਦੀਆਂ ਕੁਛ ਸੜਕਾਂ, ਤੇ ਸੜਕਾਂ ਦੇ ਲਓ ਨਜ਼ਾਰੇ ਤੇ ਗੱਡੀ ਦੇ ਵੀ ਲਓ ਨਜ਼ਾਰੇ। ਲਓ ਜੀ, ਕਰਦੇ ਕਰਾਉਂਦੇ ਅਸੀਂ ਪਹੁੰਚ ਹੀ ਚੱਲੇ ਆਂ ਜੀ ਸਰਵਿਸ ਸੈਂਟਰ। ਤੇ ਸਰਵਿਸ ਸੈਂਟਰ ਪਹੁੰਚ ਕੇ ਅਸੀਂ ਪੜ੍ਹਿਆ ਕਿ ਇੱਥੇ ਤਾਂ ਫੋਟੋਆਂ ਤੇ ਵੀਡੀਓ ਬਣਾਉਣੀ ਬਿਲਕੁਲ ਹੀ ਬੰਦ ਕੀਤੀ ਪਈ ਹੈ। ਪਰ ਅਸੀਂ ਫਿਰ ਵੀ ਲੁੱਕੇ ਛੁੱਕੇ, ਲੁੱਕੇ ਛੁੱਕੇ ਬਣਾ ਹੀ ਲਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਲੁੱਕ ਕੇ। ਹੋਰ ਮਰੀਜ਼ ਦੇਖੋ ਕਿੰਨਾ ਢੇਰ ਲੱਗਿਆ ਪਿਆ ਏ।
ਸਾਰਿਆਂ ਦੇ ਕੰਨ ਖੁੱਲ੍ਹੇ ਪਏ ਨੇ। ਤੇ ਇਹ ਸਾਡੀ ਦੇਖੋ ਜੀ, ਸਾਨੂੰ ਲੱਗੀ ਲੱਤ ਤੇ ਸੱਟ, ਇਹ ਸਾਨੂੰ ਵਰਦਾਨ ਮਿਲਿਆ ਏ ਤੇ ਸੱਟ ਤੋਂ ਛੁਟਕਾਰਾ ਪਾਉਣ ਲਈ ਅਸੀਂ ਪੀਤੀ ਦਵਾਈ। ਦਵਾਈ ਦਾ ਨਾਮ ਹੈ ਗੰਨੇ ਦਾ ਜੂਸ, 20 ਰੁਪਏ ਗਲਾਸ। ਲਓ ਜੀ, ਜੂਸ ਪੀ ਕੇ ਤੇ ਆਪਣੇ ਮਰੀਜ਼ ਨੂੰ ਕਰ ਆਏ ਭਰਤੀ, ਤੇ ਕੁਛ ਰਾਹ ਚੋਂ ਲੈਣਾ ਸੀ ਸਮਾਨ, ਤੇ ਸਾਡੇ ਵੱਡੇ ਸਾਹਿਬ ਜੀ ਸਮਾਨ ਲੈ ਕੇ ਆਂਦੇ ਹੋਏ, ਤੇ ਫਿਰ ਅਸੀਂ ਵਾਪਸ ਆਪਣੇ ਕੰਮ ਤੇ ਜਾਂਦੇ ਹੋਏ। ਚਲੋ ਜੀ, ਟਾਟਾ ਬਾਏ ਬਾਏ, ਵਲੌਗ ਹੋ ਚੁੱਕਿਆ ਜੀ ਖਤਮ। ਅੱਗੇ ਫਿਰ ਦੋ ਚਾਰ ਮਰੀਜ਼ ਲੈ ਕੇ ਆਵਾਂਗੇ। ਸਤਿ ਸ੍ਰੀ ਅਕਾਲ।